ਮੰਮੀ ਆਨੇ ਪਾ ਕੇ ਦੇਗਾ।
ਮਹਿਤਾਬ ਦੇ ਹੋ ਗਈਆਂ ਸਾਰੀਆਂ ਛੋਟੀਆਂ ਜੈਕਟਾਂ, ਮਹਿਤਾਬ ਅਵਨੀਤ ਦੇ ਸਮਾਲ ਸਮਾਲ ਰਹਿ ਗਈਆਂ।
ਆਇਆ। ਆ ਛੋਟੀ ਆ।
ਆ ਛੋਟੀ ਆ। ਹੁਣ ਆਪਾਂ ਸਾਰੇ ਕਰਨ ਲੱਗੇ ਆ donate. ਪਹਿਲਾਂ ਆਪਾਂ ਦੇਖਦੇ ਹਾਂ ਕਿੰਨੇ ਕੁ ਸੋਹਣੇ ਸੋਹਣੇ।
ਮੈਂ
ਮੈਨੂੰ ਤਾਂ ਸਾਰੇ ਸੋਹਣੇ ਲੱਗਦੇ, ਮੇਰਾ ਦਿਲ ਕੋਈ ਵੀ ਸੁੱਟਣ ਨੂੰ ਨਹੀਂ ਕਰਦਾ। ਫਿਰ ਮੈਂ ਕਿਹਾ ਚਲੋ donate ਤਾਂ ਕਰਨਾ ਹੀ ਪੈਣੇ ਆ ਨਾ, ਐ ਤਾਂ ਨਹੀਂ ਢੇਰ ਲੱਗ ਜਾਣਗੇ।
ਇੱਕ ਆਹ ਮਾਮਾ ਮਮਾ ਕਹਾ।
ਆਹ ਵਾਲੇ ਸਾਲ ਸਾਲ ਦੇ ਆ, ਦੋ ਸਾਲ ਦੋ ਸਾਲਾਂ ਦੇ ਕਰੀਬ ਦੇ ਵਿੱਚ ਵਿੱਚ ਦੇ ਆ। ਹਲੇ ਸੂਟ ਕੇਸ ਭਰੇ ਪਏ ਆ ਤਿੰਨ ਚਾਰ ਥੱਲੇ, ਉਹ ਵੀ ਸਾਰੇ ਆਪਾਂ ਓਪਨ ਕਰਾਂਗੇ, ਤੁਹਾਡੇ ਨਾਲ ਉਹ ਵੀ ਸਾਰੇ ਸ਼ੇਅਰ ਕਰਾਂਗੇ। ਨਹੀਂ ਪੈਣੀ, ਨਹੀਂ ਪੈਣੀ, ਸਮਾਲ ਹੋ ਗਈ ਆ।
ਨਹੀਂ, ਦੋ ਮਿੰਟ ਹੋਏ।
ਦੋ ਮਿੰਟ, ਓਕੇ ਟਰਾਈ ਕਰੋ, ਫਿਰ ਅਸੀਂ ਬੈਠਦੇ ਆ ਜਦ ਤੱਕ। ਇਹਨਾਂ ਨੇ ਸਾਰੀਆਂ ਕੰਧਾਂ ਪੈਨਸਲ ਮਾਰ ਮਾਰ ਕੇ ਖਰਾਬ ਕੀਤੀਆਂ ਪਈਆਂ।
ਆ ਸਮਾਲ ਆ।
ਅਸੀਂ ਮੈਂ ਤੈਨੂੰ ਕਹੀ ਤਾਂ ਜਾਂਦੀ ਆ, ਦਿਖਾਉਣੀ ਤੁਹਾਨੂੰ ਵੀ। ਵਿੱਚੋਂ ਵਿੱਚੋਂ ਦੀ ਤਾਂ ਇਦਾਂ ਦੇ ਵੀ ਕੱਪੜੇ ਆ ਜਿਹੜੇ ਕਿ ਹਲੇ ਇੱਕ ਵਾਰੀ ਵੀ ਟੱਚ ਨਹੀਂ ਕੀਤੇ ਹੈਗੇ ਇਹਨਾਂ ਨੇ। ਫਸਟ ਨੰਬਰ ਤੇ ਗਾਇਸ ਕਿੰਨਾ ਸੋਹਣਾ ਡਾਇਨਾਸੌਰ ਵਾਲਾ ਨਾ,
ਕਰੀ
ਸਕੈਰੀ ਸਕੈਰੀ ਆ। Okay, and this one jacket ਕਿੰਨੀ ਸੋਹਣੀ ਹੈ ਨਾ।
ਇੱਥੇ ਲਾ।
ਮੈਨੂੰ ਇਹਦਾ ਕਲਰ ਹੀ ਇੰਨਾ ਕੁ ਜ਼ਿਆਦਾ ਪਿਆਰਾ ਲੱਗਦਾ ਨਾ, ਬੜਾ ਹੀ ਜ਼ਿਆਦਾ ਸੋਹਣਾ।
ਆ ਮੈਂ ਦੇਖੇ ਪਾ ਕੇ।
ਨਹੀਂ ਨਹੀਂ, ਇਹ ਨਹੀਂ ਤੇਰੇ ਆਉਣੀ, ਰਹਿਣ ਦੇ ਤੂੰ। ਤੇ ਆਹ ਬੇਬੀ ਦਾ ਜੰਪ ਸੂਟ,
Baby.
Baby ਇਹ ਤੁਹਾਡੇ ਹੀ ਆ, ਬੇਬੀ ਦਾ ਲੱਗਦਾ। ਨਾ ਨਾ, ਓਪਨ ਨਾ ਕਰ ਪਲੀਜ਼। ਦੇਖ ਲਓ, ਇਹ ਹਲੇ ਇੱਕ ਵਾਰੀ ਵੀ ਨਹੀਂ ਪਾਇਆ।
A baby, a small kiki.
ਹਾਂਜੀ, ਤੁਸੀਂ ਵੀ ਕਿੱਕੇ ਹੀ ਸੀਗੇ। ਹਾਏ, ਆ ਕਿੰਨੀ ਛੋਟੀ ਜੀ ਪੈਂਟ, ਸਮਾਲ ਜੀ।
Baby, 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 baby.
ਤਾਂ ਨੋ, ਇਹ ਤੁਹਾਡੀ ਹੋਈ ਆ। ਕਿੰਨੀ ਸਮਾਲ ਆ ਨਾ, ਛੋਟੀ ਛੋਟੀ।
I see the baby next to small horse.
new ਪਿਆ ਹਲੇ ਸਾਰੇ, ਇੱਕ ਇੱਕ ਵਾਰੀ ਕਈ ਪਾਏ ਆ, ਕਈ ਇੱਕ ਵਾਰੀ ਵੀ ਨਹੀਂ ਪਾਏ।
Is it? Hi, small.
ਪਜਾਮਾ ਕਿੰਨਾ ਸੋਹਣਾ। ਹਾਏ ਸਮਾਲ।
ਇਹ ਕਿਹਦੇ ਪੈਰ ਦਾ ਚਿਹਰਾ?
ਇਹ ਹੈਗੀ ਆ ਸੈਂਟੀਮੀਟਰ, ਬਾਨਵੇਂ ਸੈਂਟੀਮੀਟਰ।
ਕਾਈ
ਤੁਹਾਡੇ ਤਾਂ ਬਹੁਤ ਛੋਟੀ ਹੈ। ਜੇ ਤੁਸੀਂ ਹੈ ਨਾ ਥ੍ਰੀ ਈਅਰ ਦੇ ਸੀ ਉਦੋਂ ਆਉਂਦੀ ਸੀ ਤੁਹਾਡੇ, ਹੁਣ ਤੁਸੀਂ ਹੋ ਗਿਆ ਸਿਕਸ ਈਅਰ ਦੇ।
ਇਹ ਇਹ ਕੈਪ ਸਮਾਲ।
ਇੱਕ ਆਹ ਪੈਂਟ ਆ। ਗਾਇਸ, ਥੋੜੀ ਜਿਹੀ ਵੀਡੀਓ ਲੰਬੀ ਹੋ ਸਕਦੀ ਆ, ਸੌਰੀ। ਤੇ ਆਹ ਵੇਖੋ ਲੋ, ਇਹ ਵੀ ਸਾਰੀ ਕਿੰਨੀ ਸੋਹਣੀ ਪਈ ਆ ਨਾ।
ਕਾਈ ਕਾਈ ਪਿੱਛੇ ਇਤਨੇ ਪਾਟੇ
ਆ ਹੈਗਾ ਵਾ ਤਾਬੀ ਦਾ ਬਲੈਂਕਟ, ਸਮਾਲ ਬੇਬੀ ਵਾਲਾ ਬਲੈਂਕਟ ਸੀ।
ਮੈਨੂੰ ਕਾਈ ਹੈਲੋ।
ਨਾਲੇ ਚਲੋ ਇਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ, ਮੈਮਰੀਜ਼।
ਹਾਂ, ਕਿਦਾਂ ਮੈਨੂੰ ਮੈਂ ਕਰੂੰਗਾ ਬੇਬੀ।
ਹਾਂ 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 ਬੇਬੀ, ਬਸ ਰੱਖ ਦੋ।
ਇਹ ਬੇਬੀ ਹੈ ਜੀ। ਕਦੇ ਮੈਂ ਫੀਸ ਲਾ ਲਈ ਤਾਂ
ਯੈਸ ਯੈਸ, ਪਿੱਛੇ ਨੂੰ ਹੀ ਆਹ ਵਾਲੀ ਜੈਕਟ ਪਾ ਕੇ ਦੇਖੀ ਮਹਿਤਾਬ, ਆਉਂਦੀ ਤੇਰੇ? ਟਰਾਈ ਕਰ, ਟਰਾਈ ਕਰ ਜੈਕਟ।
ਹਾਲੀ ਪੈਂਟੀ ਪੈਂਟੀ
ਪੈ ਦੀ ਪੈ ਗਈ, ਪੈਦੀ ਪੈ ਗਈ। ਇਹ ਅਸੀਂ ਨਾ ਪਿਛਲੇ ਜਦੋਂ ਗਏ ਸੀਗੇ ਉੱਥੇ ਹੋਲੇ ਮਹੱਲੇ ਤੇ, ਉੱਥੇ ਅਸੀਂ ਪੀਤਾ ਜੂਸ ਤੇ ਉੱਥੇ ਹੀ ਭੁੱਲੇ ਸੀ ਜੈਕਟਾਂ। ਫਿਰ ਵਾਪਸ ਜਾ ਕੇ ਲੈ ਕੇ ਆਏ। ਅਸੀਂ ਗੱਡੀ ਕੋਲ ਹੀ ਆ ਗਏ ਸੀ, ਦੇਖਿਆ ਜੈਕਟਾਂ ਤੇ ਹੈਗੀਆਂ ਸੀ। ਆਹ ਤਾਂ ਆਉਂਦੀ ਆ ਤੇਰੀ ਜੈਕਟ ਹਨਾ। ਚਲੋ ਜੀ, ਇੱਕ ਤਾਂ ਮਹਿਤਾਬ ਦੀ ਜੈਕਟ ਬਚ ਗਈ।
ਆਂਟੀ ਹੈ ਮੈਂ
ਆਹ ਆਉਂਦੀ ਆ ਇਹਦੇ ਜੈਕਟ। ਇੱਕ ਆਹ ਦੇਖੋ ਕਿੰਨੀ ਪਿਆਰੀ ਜੈਕਟ ਹੈ ਨਾ।
ਆ ਟਾਈਟ ਆ।
ਇਹ ਟਾਈਟ ਸਮਾਲ ਹੋ ਗਈ ਆ ਪੁੱਤ ਹੁਣ ਇਹ।
ਹਾਂ ਹਾਂ, ਉਹ ਮੇਰੇ ਪੈਂਟੀ ਨਹੀਂ ਕਰੋ ਜੈਬ
ਯੈਸ, ਉਹ ਤੇ ਫੀਟ ਨਾ ਰੱਖੋ। ਆਹ ਵਾਲੀ ਵੇ- ਦੇਖੋ ਜੈਕਟ ਕਿੰਨੀ ਸੋਹਣੀ ਹੈ ਨਾ।
ਤੇ ਕੈਮਰਾ ਪਾ ਕੇ
ਨਹੀਂ ਆਉਣੀ ਪੁੱਤ, ਸਮਾਲ ਆ ਇਹ, ਚਾਰ ਤੋਂ ਪੰਜ ਈਅਰ ਆ।
ਕੱਟ ਕਰ।
ਇਹ ਨਹੀਂ ਆਉਣੀ। ਆ ਹੈਗੀ ਆ ਸੈਂਟਾ ਕਲੌਸ ਵਾਲੀ ਕ੍ਰਿਸਮਸ ਵਾਲੀ ਕੋਟੀ।
ਵੇਟ ਦੋ
ਆ ਨਿਊ ਕੋਟੀ ਇਹਨਾਂ ਦੀ। ਮੈਂ ਕਿਹਾ ਪਾ ਲਓ, ਸਾਰੀਆਂ ਵਧੀਆ ਵਧੀਆ ਲਈਆਂ ਹੋਈਆਂ। ਦੇਖੋ O B S ਵਿੱਚੋਂ ਚਾਰ ਤੋਂ ਪੰਜ ਸਾਲ ਦੇ ਬੱਚੇ ਦੀ ਆਹ। ਨਹੀਂ, ਅਸੀਂ ਨਹੀਂ ਪਾਉਣੀ। ਬੜੀ ਸੋਹਣੀ ਆ, ਦੇਖੋ ਕੋਟੀ ਕਿੰਨੀ ਪਿਆਰੀ ਆ ਨਾ। ਸਿੱਧੀ ਕਰਕੇ ਦਿਖਾਉਂਦੀ ਆ, ਵੇਟ। ਦੇਖੋ ਕਿੰਨੀ ਸੋਹਣੀ ਕੋਟੀ ਆ ਨਾ ਆਹ ਵਾਲੀ, ਮੈਨੂੰ ਤਾਂ ਬੜੀ ਸੋਹਣੀ ਲੱਗਦੀ ਆ। ਤੁਸੀਂ ਕਹਿਣਾ ਹਰ ਇੱਕ ਚੀਜ਼ ਨੂੰ ਸੋਹਣੀ ਸੋਹਣੀ ਕਹੀ ਜਾਂਦੀ ਆ, ਮੈਨੂੰ ਸੋਹਣੀ ਲੱਗਦੀ ਤਾਂ ਸੋਹਣੀ ਕਹਿੰਦੀ ਆ। ਆਹ ਹੈਗੀਆਂ ਨੀਕਰਾਂ, ਦੇਖ ਲਓ, ਨਿਊ ਹੀ ਪਈਆਂ ਨਿਊ। ਹਾਂ,
ਲੈ ਕੇ ਚਲੋ।
ਜਿਹੜੇ ਜਿਹੜੇ ਆਈ ਜਾਂਦੇ ਉਹ ਉਹ ਤੁਹਾਨੂੰ ਦਿਖਾਈ ਜਾਂਦੀ ਆ। ਜਿੱਦਾਂ ਕਿ ਮੇਰੇ ਐਵੇਂ ਢੇਰ ਲਾਇਆ ਹੋਇਆ ਸਾਰਾ, ਦਿਖਾਈ ਜਾਂਦੀ ਤੁਹਾਨੂੰ। ਆਹ ਕੈਪ ਲੈ ਲੈ ਤੂੰ, ਦੇਖ ਲਾ।
ਮੈਨੂੰ
ਗਲਵਸ,
ਮੈਂ ਬੇਕ ਹੇਅਰ ਆਇਆ ਆਇਆ।
ਸੌਕਸਾਂ ਵੀ ਆ ਗਾਇਸ। ਹਾਂ, ਹਾਏ ਮੈਂ ਮਰ ਜਾ, ਕਿੰਨਾ ਸੋਹਣਾ, ਕਿੰਨਾ ਸੋਹਣਾ।
ਆ ਕਿੰਨਾ ਚਿਹਰਾ ਕਿਉਂ ਅਮੇਕਾ ਅਮੇਕ
ਉੱਤੇ ਆ ਕੀ ਬਣਿਆ? ਮਿੱਕੀ। ਯੈਸ, ਆ ਮਿੱਕੀ ਬਣਿਆ। ਆਹ ਵੇਖੋ, ਆ ਵੇਖੋ, ਆਹੋ ਆ ਵੇਖੋ ਕਿੰਨਾ ਸੋਹਣਾ ਡਿਜ਼ਨੀ ਵਾਲੀ ਹੈ। ਵੇਟ ਮਿਤਾਬ, ਇਹ ਹੈਗੀ ਆ
ਤੇ ਵਨ ਚਿਹਰਾ ਵਨ ਚਿਹਰਾ।
ਅਠਾਰਾਂ ਸੈਂਟੀਮੀਟਰ। ਇਹ ਵਿੱਚ ਹੀ ਛੋਟੇ ਵੀ ਪਏ ਆ ਸਮਾਲ, ਮੈਂ ਕਹਿੰਦੀ ਸੀ ਕਦੇ ਨਹੀਂ ਸਿੱਟਣੇ, ਉਹ ਵਾਲੇ ਵੀ ਪਏ ਆ, ਕਿੰਨੇ ਸੋਹਣੇ ਆ।
ਓਏ ਅਸੀਂ ਕਿੰਨਾ ਸਾਟਾ।
ਹਾਏ ਹਾਏ, ਅਸੀਂ ਕਿੰਨਾ ਸੈੱਟ ਆ। ਦੇਖ ਲਓ, ਡੈਡੀ ਤੁਹਾਨੂੰ ਕਿੰਨੇ ਸੋਹਣੇ ਸੋਹਣੇ ਕੱਪੜੇ ਲੈ ਕੇ ਦਿੰਦੇ ਆ।
ਮੰਮੀ, ਅਸੀਂ ਸਾਰੇ ਕੱਪੜੇ ਲੈਣਾ।
ਹਾਂ, ਜਦੋਂ ਅਸੀਂ ਹਨਾ ਓਲਡ ਹੋ ਗਏ, ਤੁਸੀਂ ਸਾਨੂੰ ਵੀ ਲੈ ਕੇ ਦਿਆ ਕਰੋਗੇ ਇੰਨੇ ਸੋਹਣੇ ਸੋਹਣੇ ਕੱਪੜੇ?
ਹਾਏ।
ਦੱਸ ਪਹਿਲਾਂ। ਹਾਏ, ਤੈਨੂੰ ਸੌਖ ਪੈ ਗਿਆ ਵੀ ਇੰਨੇ ਸਿੱਟਣੇ ਆ, ਹੋਰ ਨਿਊ ਮਿਲ ਜਾਣੇ ਆ।
ਮੰਮੀ, ਬੈਕਗ੍ਰਾਉਂਡ ਉਹੀ ਆਇਆ।
ਦੱਸੋ, ਤੁਸੀਂ ਵੀ ਸਾਨੂੰ ਲੈ ਕੇ ਦਿਆ ਕਰੋਗੇ ਜਦੋਂ ਅਸੀਂ ਓਲਡ ਹੋ ਗਏ ਸੋਹਣੇ ਸੋਹਣੇ ਕੱਪੜੇ?
ਮੈਂ ਪੈਸੇ।
ਅੱਛਾ, ਪੈਸੇ ਦੇ ਦਿਆ ਕਰੋਗੇ ਹੈ ਸਾਨੂੰ?
ਪੈਸੇ ਪੈਸੇ।
ਅੱਛਾ, ਡੈਡਾ ਤੋਂ ਲੈ ਕੇ ਪੈਸੇ। ਓਕੇ। ਆਹ ਦੇਖ ਲਓ ਕਿੰਨੀ ਸੋਹਣੀ ਪੈਂਟ ਵੈਲਵਟ ਦੀ ਆ ਗਾਇਸ, ਵਿੱਚੋਂ ਇਦਾਂ ਤੇ ਬਾਹਰੋਂ ਐਵੇਂ, ਕਿੰਨੀ ਸੋਹਣੀ ਆ। ਆ ਹੈਗਾ ਲਵਾਈਨ ਵਾਲਾ ਸੂਟ।
ਲਾਣੇ ਪਹਿਲੇ ਪਾਈ ਸੀ ਮੈਂ।
ਹਾਂ, ਇੱਕ ਮਿੰਟ, ਇੱਥੋਂ ਪਹਿਲਾਂ ਸਿੱਧਾ ਕਰੋ ਇਹਨੂੰ।
ਲਾਈਨ।
ਹੀ ਤਾਂ ਵੀ ਸਕੈਰੀ। ਆ ਦੇਖੋ ਲੈ, ਲਵਾਈਨ ਵਾਲਾ ਕਿੰਨਾ ਸੋਹਣਾ ਆ। ਵਿੱਚ ਹੀ ਪਈਆਂ ਆਹ ਟੀ ਸ਼ਰਟਾਂ
ਇੱਕ ਬੈਗ
ਫੜਾਈ ਅਵਨੀਤ। ਹਾਂ, ਇਹ ਵਾਲੀ ਜੈਕਟ
ਕਾਇਮਾ।
ਨਹੀਂ ਆਉਣੀ ਪੁੱਤ, ਸਮਾਲ ਆ,
ਆ ਕਿੰਨਾ ਸੋਹਣਾ ਘਰ ਬਾਈ ਸੀ।
ਸਮਾਲ ਆ ਸੋਹਣਿਆ।
ਕਿਆ ਛੋਟੇ
ਆ ਕੋਟੀ,
ਕਰ ਬੇਟੀ ਪਾਈ ਸੀ।
ਕੋਈ ਲੂੰ ਨਹੀਂ ਆਏ ਇਹਨਾਂ ਦੇ, ਕੋਈ ਕੁਛ ਨਹੀਂ। ਬੜੀਆਂ ਸੋਹਣੀਆਂ ਪਈਆਂ ਹਲੇ ਸੌਕਸਾਂ ਵਿੱਚ ਕੱਛੀਆਂ ਇਹਨਾਂ ਦੀਆਂ। ਨਹੀਂ, ਵੇਟ, ਆਹ ਦੇਖੋ ਕਿੰਨੀ ਸੋਹਣੀ ਕੋਟੀ ਆ।
ਹਾਏ। ਮਮਾ।
ਕਰਦੇ ਕੀ ਆ? ਹਾਏ ਮੰਮਾ, ਹਾਏ ਮੰਮਾ।
Football.
This one monkey, Mitab monkey.
Monkey, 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 monkey.
ਆ ਸ਼ਰਟ ਇਹ ਮੈਂ ਤੁਹਾਡੇ ਲਈ ਬਣਾ ਰਹੀ ਸਪੈਸ਼ਲ ਵੀ ਇੰਨੇ ਸੋਹਣੇ ਸੋਹਣੇ ਕੱਪੜੇ।
ਤਾਤਾ
ਆਹ ਦੇਖ ਲਓ, ਇੱਕ ਜੈਕਟ ਆ ਗਈ ਹੋਰ। ਇਹ ਤੇ ਪਰ ਥੋੜੇ ਥੋੜੇ ਲੂੰ ਜਿਹੇ ਆਏ ਹੋਏ ਨਾ ਬਾਹਾਂ ਤੇ। ਉਹਦਾ ਸੋਹਣੀ ਆ, ਕਿੰਨੀ ਪਿਆਰੀ ਆ।
ਕਿੰਨਾ ਪਿਆਰੀ ਆ।
ਯੈਸ, ਆਹ ਵੇਖੋ, ਇੱਕ ਨਿੱਕਰ ਹੋਰ ਆ ਗਈ।
ਕਿੰਨਾ ਪਿਆਰੀ, ਕਿੰਨਾ ਪਿਆਰੀ।
ਇਹ ਜਿੱਦਾਂ ਫਲੋਰ ਨਹੀਂ ਹੁੰਦੇ ਨਾ, ਉਦਾਂ ਲੱਗਿਆ ਉਦਾਂ ਦੀ। ਪਹਿਲਾਂ ਮੈਂ ਸੋਚਿਆ ਸੀਗਾ ਨਾ ਇਹਨੂੰ ਪੰਜਾਬ ਲਿਆ ਕੇ ਡੋਨੇਟ ਕਰ ਦਾਂਗੇ ਨਾ, ਤੇ ਬਟ ਫਿਰ ਇੰਨਾ ਕਿੱਦਾਂ ਵੇਟ ਆਊਗਾ ਉੱਥੇ, ਮੈਂ ਤਾਂ ਵੇਟ ਵੀ ਕਿੱਦਾਂ ਇੰਨਾ ਵੇਟ ਆਊਗਾ। ਫਿਰ ਮੈਂ ਸੋਚਿਆ ਇੱਥੇ ਹੀ ਆਪਾਂ ਸਾਰਾ ਡੋਨੇਟ ਕਰ ਦਈਏ।
ਆਸਮਾਨਾ। ਐਂਕਲੇਟ। ਮੇਰੀ ਜੈਕਟ।
ਜੈਸ, ਆ ਵੀ ਜੈਕਟ ਸੱਟ ਦੇਣੀ ਆ। ਓਕੇ,
ਅਟੈਟ ਹੋਇਆ।
ਟਾਈਟ ਹੋ ਗਈ ਆ ਟੰਮੀ ਤੋਂ।
ਟਾਈਟ ਮੈਂ ਜੈਕਟ ਲੈਣਾ।
ਹੂੰ
ਇਹ ਕੀ ਹੈ?
ਕੋਟੀ, ਇਹ ਪਲੇਨ ਕੋਟੀ ਆ ਔਰੇਂਜ। ਹਾਏ, ਆ ਕਿੰਨਾ ਸੋਹਣਾ। ਇਹ ਉਹਦੇ ਨਾਲ ਦਾ ਜਿਹੜਾ ਆਪਾਂ ਪਹਿਲਾਂ ਕਮੀਜ਼ ਨਹੀਂ ਦੇਖਿਆ ਸੀ ਨਾ, ਉਹਦੇ ਨਾਲ ਦਾ ਵਾ। ਦੇਖੋ, ਉਹ ਥੱਲੇ ਦੀ ਕਮੀਜ਼ ਪਾ ਕੇ ਉੱਪਰ ਦੀ ਆ ਜਾਣਾ ਵਾ, ਡਿਜ਼ਨੀ ਵਾਲਾ।
ਇੱਕ ਆਹ
ਕਿੰਨਾ ਪਿਆਰਾ ਨਾ।
ਪਿੱਛੇ ਸੇ ਕਿੰਨਾ ਲੈਣਾ।
ਹਾਂ, ਆ ਵੀ ਇੱਕ ਸਮਾਲ ਜੀ ਹੋਰ ਪੈਂਟ ਆ ਗਈ ਇਹਨਾਂ ਦੀ।
ਇੱਕ ਆਹ ਕਲੱਬ ਸਭ ਵਾਲਾ।
ਗਲਵਜ਼ ਆਪਾਂ ਸੱਟਦੇ ਆ।
ਸਾਦਾ।
ਹਾਂ, ਇੱਧਰਲੀ ਸਾਈਡ ਰੱਖ ਦਿਓ ਗਲਵਸ। ਪਹਿਲਾਂ ਇਹਦੇ ਨਾਲ ਦਾ ਪੀਸ ਚਲਿਆ ਗਿਆ ਵਾ ਇੱਧਰ। ਆਹ ਆ ਗਈ ਇੱਕ ਨਿੱਕੀ ਜਿਹੀ ਰੈੱਡ ਪੈਂਟ ਆ ਗਈ। ਪੈਂਟ ਕਿੰਨੀ ਸੋਹਣੀ ਨਾ। ਆਹ ਕੀ ਹੋਇਆ ਇਹਦੇ? ਉੱਦਾਂ ਹੀ ਅੱਛਾ ਡਿਜ਼ਾਈਨ ਬਣਿਆ। ਕਿੰਨੀ ਕਿਊਟ ਜੀ ਆ। ਆਹ ਦੇਖ ਲਓ, ਮੋਟੇ ਬਹੁਤ ਆ ਕੱਪੜੇ।
ਮੈਂ ਬਾਈ
ਦੇਖੋ ਕਿੰਨੇ ਸੋਹਣੇ ਆ। ਯੈਸ, ਇਹਨਾਂ ਨੇ ਸਿਰਫ ਇੱਕ ਇੱਕ ਦੋ ਦੋ ਵਾਰੀ ਪਾਏ ਹੋਏ ਆ।
ਆ ਵੇਖੋ।
ਆਹ ਵੇਖੋ, ਆਹ ਵੇਖੋ। ਏ ਏ ਪੀਕਬੂ, ਕਿੰਨਾ ਜੀਅਰ ਆ।
ਕਈ ਕਿੰਨਾ ਚਿਹਰਾ।
ਇੱਕ ਆਹ ਦੇਖੋ ਕਿੰਨੀ ਸੋਹਣੀ ਹੈ ਨਾ ਡਾਟ ਡਾਟ ਵਾਲੀ। ਆਹ ਉਹਦੇ ਨਾਲ ਦਾ ਹੀ ਕਮੀਜ਼ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ। ਆ ਗਈਆਂ ਟੀ ਸ਼ਰਟਾਂ, ਆ ਗਏ ਥੱਲੇ ਦੀ ਪਾਉਣ ਵਾਲੇ, ਛੋਟੇ ਬੱਚਿਆਂ ਦੇ ਪਾ ਕੇ ਨਾ ਫਿਰ ਥੱਲੇ ਨੈਪੀ ਲੱਗੀ ਹੁੰਦੀ, ਉੱਪਰੋਂ ਦੀ ਫਿਰ ਸੂਟ ਪਾ ਦਿਓ, ਫਿਰ ਖਿਸਕਦੀਆਂ ਨਹੀਂ ਨੈਪੀਸ। ਆ ਵੀ ਥੱਲੇ ਦੀ ਜੰਪ ਸੂਟ ਹੀ ਆ। ਇਹ ਸਾਰੇ ਵਿੱਚੋਂ ਦੀ ਇਹਦੇ ਅਵਨੀਤ ਦੇ। ਆ ਹੈਗੀ ਇਹਨਾਂ ਦੀ ਪਿਓਰ ਨਿਊ ਪੈਂਟ, ਸਿਰਫ ਇੱਕ ਦਿਨ ਪਾ ਕੇ ਗਏ ਆ। ਤੇ ਆਹ ਦੇਖ ਲਓ, ਮਹਾਨ ਸ਼ਖਸੀਅਤ ਨੇ ਇਹਨੇ ਸਾਰੇ ਹੁਣ ਫੁੱਲ ਕੱਢ ਆ ਟੋਕ ਲਾ ਲਿਆਂਦੀ। ਮੈਂ ਅੱਜ ਸੁਬਾਹ ਕਿਹਾ ਨਾ, ਮੈਂ ਕਿਹਾ ਨਾ ਇਹ ਫੈਸ਼ਨ ਆ, ਇੱਦਾਂ ਪਾ ਕੇ ਜਾ। ਮੈਂ ਕਿਹਾ ਟ੍ਰੈਂਡ ਆ, ਲੋਕ ਫਟੀ ਹੋਈ ਪੈਂਟ ਪਾਉਂਦੇ। ਕਹਿੰਦਾ ਨਾ, ਇਹ ਇਹਨੇ ਸਲਾਈਡ ਤੋਂ ਡੱਗ ਕੇ ਪਾੜੀ ਸੀ। ਇਹਦੀ ਟੀਚਰ ਕਹਿੰਦੀ ਕਹਿੰਦੀ ਉੱਥੇ ਫਸ ਗਿਆ ਸੀ ਇਹ। ਚਲੋ ਹੁਣ ਇਹ ਵੀ ਗਈ ਵਿਚਾਰੀ।
ਚਿੱਟੀ ਚਿੱਟੀ।
This one ਨਿੱਕਰ।
ਅਸੀਂ ਪਾਸੀ ਨਿਕਲ।
ਹਾਂ, ਇਹਨਾਂ ਦੀਆਂ ਨਿੱਕਰਾਂ ਜਿਹੜੀਆਂ ਵਿਚਾਰੀਆਂ ਟਾਈਟ ਹੋ ਗਈਆਂ।
ਸਾ ਸਾ ਤੇ।
ਸੌਕਸ ਆ, ਅਭੀ ਜੰਪ ਸੂਟ ਆ, ਵਿੱਚ ਬੈਲਟ, ਵਿੱਚ ਫਿਰ ਸੌਕਸ ਆ।
My bag, my bag.
ਓ ਵਾਓ, ਆ ਕਿੰਨੀ ਸੋਹਣੀ ਆ।
ਮੇਰਾ ਪੀਟ।
ਇਹ ਇੱਕ ਵੀ ਵਾਰੀ ਨਹੀਂ ਪਾਈ, ਇੱਕ ਵੀ ਵਾਰੀ ਇਹਦੀ ਵਾਰੀ ਨਹੀਂ ਆਈ ਵਿਚਾਰੀ ਦੀ। ਬਲੂ ਕਿੰਨੀ ਸੋਹਣੀ ਆ ਨਾ। ਚਲੋ ਜੀ, ਚੱਲੀ ਹੁਣ, ਬਾਏ ਬਾਏ।
ਬਚਨ ਤੇ ਬਹੁਤ ਸੋਹਣਾ। ਮੰਮੀ, ਉਹ ਸਭ ਸੋਨਾ ਪੁਸਾ।
ਇੱਕ ਆ ਗਈ ਕੋਟੀ। ਸੌਕਸਾਂ, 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 ਗਲਵਸ ਵਿੱਚ ਮਿਕਸ ਆ ਗਾਇਸ ਸਾਰਾ ਕੁਛ। ਸੌਕਸ, ਗਲਵਸ, ਆ ਦੇਖ ਲਓ, ਨਿੱਕਰ, this one ਨਿੱਕਰ। ਇਹ ਇੱਕ ਇੱਕ ਵਾਰੀ ਮੈਂ ਕਹਿੰਦੀ ਜਮਾ ਵੀ ਨਹੀਂ ਪਾਈ। ਆਹ ਵਾਲਾ ਸੂਟ, ਇਹਦਾ ਕਮੀਜ਼ ਕਿੱਥੇ ਆ? ਵੀ ਨਿਊ ਟਾਈਪ ਹੀ ਆ। ਆਹ ਪਿਆ ਇਹਦਾ ਕਮੀਜ਼, ਕਿੰਨਾ ਸੋਹਣਾ। ਇਹ ਜਿੱਦਾਂ ਟਰੈਕ ਸੂਟ ਨਹੀਂ ਹੁੰਦੇ ਨਾ, ਉਹ ਵਾਲਾ ਇਹ ਕਿੰਨਾ ਪਿਆਰਾ।
ਤੁਸੀਂ ਕਹਿਣਾ ਐਵੇਂ ਕਹਿੰਦੀ, ਸੱਚੀ ਕਹਿੰਦੀ ਆ, ਬੜੇ ਸੋਹਣੇ ਕੱਪੜੇ ਆ। ਚਲੋ ਜਿਹਦੇ ਕਰਮਾਂ 'ਚ ਹਨਾ ਉਹਨੂੰ ਹੀ ਮਿਲਣੇ ਆ।
ਨਹੀਂ ਭੇਜੇ।
ਪੈਂਟ ਆ ਜਿਹੜਾ ਥੱਲੋਂ ਦੀ ਪਾਈ ਦਾ, ਨਾਈਟ ਸੂਟ, ਫਿਰ ਸੌਕਸ ਆ, ਇਹਨਾਂ ਦੇ ਪਜਾਮੇ ਆ ਵੀ, ਟਰੈਕ ਸੂਟ, ਟੀ ਸ਼ਰਟ। ਆਹ ਜੀਨ ਮੈਨੂੰ ਬੜੀ ਪਸੰਦ ਸੀ, ਸਿੱਧੀ ਕਰਕੇ ਦਿਖਾਉਂਦੀ ਆ। ਦੇਖੋ ਕਿੰਨੀ ਸੋਹਣੀ ਆ ਨਾ, ਫਟੀ ਹੋਈ। ਮੈਨੂੰ ਇਦਾਂ ਦੀਆਂ ਬੜੀਆਂ ਸੋਹਣੀਆਂ ਲੱਗਦੀਆਂ, ਫਟੀ ਜਿਹੀ ਆ ਇਹ।
ਮੰਮੀ, ਅਸੀਂ ਸੀ ਬੈਲਟ ਸੀ।
ਹਾਂਜੀ। ਨਹੀਂ ਪੁੱਤ, ਇਹ ਸੀਟ ਬੈਲਟ ਨਹੀਂ ਹੈਗੀ। ਆਹ ਦੇਖ ਲਓ, ਨਿੱਕੇ ਨਿੱਕੇ ਕੋਟੀ ਮਹਿਤਾਬ ਦੀ ਚੱਲੀ, ਬਾਏ ਬਾਏ। ਪੀਕਾ ਬੂ, ਇਹ ਪਾਂਡੇ ਵਾਲੀ ਆ।
ਪਤਾ ਬਾਏ ਮਾਂ।
ਇੱਕ ਇਹਦੇ ਨਾਲ ਦੀ ਪਹਿਲਾਂ ਚਲੀ ਗਈ, ਕਿਉਂਕਿ ਇਹਨਾਂ ਕੋਲੇ ਸਾਰੇ ਕੱਪੜੇ ਸੇਮ ਸੇਮ ਹੁੰਦੇ ਆ ਨਾ, ਫਿਰ ਟੂ ਟੂ ਸਾਰੀਆਂ ਹੀ ਸ਼ਾਰਟ ਹੋ ਗਈਆਂ। ਸਾਰਾ ਮੈਨੂੰ ਇੱਕ ਦੁਕਾਨ ਲਾ ਲੈਣੀ ਚਾਹੀਦੀ ਆ। ਆਹ ਵੀ ਨਿੱਕਰ ਆ ਵੀ ਚੱਲਿਆ ਮਹਿਤਾਬ ਦਾ ਸੂਟ, ਟੀ ਸ਼ਰਟ। ਇਹ ਬੜੀ ਇਹਨੇ ਬੜੀ ਪਾਈ ਆ, ਇਹਨੂੰ ਬੜੀ ਪਸੰਦ ਸੀ ਇਹ ਵਾਲੀ।
ਮੰਮੀ,
ਵਾਓ ਮਹਿਤਾਬ। ਆਹ ਵਾਲੀ ਹੁੱਡੀ, ਆਹ ਵਾਲੀ ਹੁੱਡੀ ਨਾ ਮਹਿਤਾਬ ਨੂੰ ਇੰਨੀ ਕੁ ਜ਼ਿਆਦਾ ਪਸੰਦ ਸੀ ਨਾ ਬਹੁਤ। ਇਹ ਵੀ ਚੱਲੀ ਵਿਚਾਰੀ ਹੁੱਡੀ।
ਆ ਵੇਖੋ, ਆ ਵੇਖੋ।
ਹਾਂ, ਪਾ ਕੇ ਦਿਖਾਊਗਾ ਮਹਿਤਾਬ? ਲੈ ਉੱਪਰੋਂ ਦੀ ਲਾ ਕੇ ਦਿਖਾ।
ਆਈ ਪਾ ਕੇ ਦੇਖਾ।
ਅੱਛਾ, ਪਾ ਕੇ ਦਿਖਾਊਗਾ। ਨਹੀਂ, ਪੈਣੀ ਨਹੀਂ ਆ ਪੁੱਤ, ਸਮਾਲ ਹੋ ਗਈ ਆ ਹੁਣ, ਸਮਾਲ ਹੋ ਗਈ ਆ।
ਓ,
ਇੱਦਾਂ ਹੀ ਲਾ ਕੇ ਦਿਖਾ।
ਇਹ ਜੈਪਿਆ।
ਯੈਸ।
ਫਿਰ ਇਹ
ਇੱਕ ਆਹ ਵਾਲੀ ਜੈਕਟ, ਇਹ ਵੀ ਚੱਲੀ, ਤੁਸੀਂ ਪਾਈ ਹੋਈ ਦੇਖੀ ਹੋਣੀ ਨਾ ਮਹਿਤਾਬ ਦੇ ਕਿੰਨੀ ਵਾਰੀ। ਵਾਓ, ਆਹ ਦੇਖੋ, ਇਹ ਬਲੂ ਨਾਲ ਦਾ ਵਾ।
ਨਾਲ ਕਰੋ।
ਆ ਵੀ ਚੱਲਿਆ ਲੋਅਰ, ਇਹ ਵੀ ਨਹੀਂ ਇਹਨਾਂ ਨੇ ਇੱਕ ਵਾਰੀ ਵੀ ਨਹੀਂ ਪਾਇਆ, ਬਸ ਟੈਗ ਲਾ ਕੇ ਰੱਖ ਦਿੱਤਾ। ਚਲੋ ਜੀ, ਆ ਵੀ ਚੱਲਿਆ ਪਜਾਮਾ, ਇਹ ਥੋੜ੍ਹਾ ਜਿਹਾ ਫਟਿਆ ਹੋਇਆ ਬੈਠਾ।
ਬਸ।
ਆ ਜੀਨ ਦੀ ਨਿੱਕਰ, ਕੈਪ, ਫਿਰ ਨਿੱਕਰ, ਆ ਗਿਆ ਕੋਟ। ਜੈਕਟਾਂ ਹੀ ਬੜੀਆਂ ਇਹਨਾਂ ਦੀਆਂ। ਇੱਕ ਆਹ ਲੈਦਰ ਦੀ ਜੈਕਟ ਇੱਕ ਪਹਿਲਾਂ ਸਿੱਟੀ ਸੀਗੀ, ਉਹ ਸੀਗੀ ਸਮਾਲ ਹੋ ਗਈ, ਹੁਣ ਆਹ ਸੀਗੀ ਇੱਕ ਅਵਨੀਤ ਵਾਲੀ ਪਹਿਲਾਂ ਸੱਟਤੀ, ਹੁਣ ਇਹ ਆ ਰਹਿ ਗਈ ਤਾਬੀ ਵਾਲੀ। ਇਹ ਵਾਲੀਆਂ ਨਿੱਕਰਾਂ ਤਾਂ ਮੈਂ ਕਹਿੰਦੀ ਇੱਕ ਇੱਕ ਵਾਰੀ ਮਸਾਂ ਪਾਈਆਂ ਇਹਨਾਂ ਨੇ।
ਇੱਕ ਆਹ ਵਾਲੀ ਜੈਕਟ ਦੇਖੋ ਕਿੰਨੀ ਪਿਆਰੀ ਹੈ ਨਾ, ਰੈੱਡ ਕਲਰ ਦੀ, ਨਿੱਕੀ ਜਿਹੀ, ਨਿੱਕੀਆਂ ਨਿੱਕੀਆਂ ਆਰਮਸ ਹੈ ਨਾ। ਕਿੰਨੀਆਂ ਯਾਦਾਂ ਜਿਹੀਆਂ ਜੁੜੀਆਂ ਹੁੰਦੀਆਂ ਨਾ ਕੱਪੜਿਆਂ ਦੇ ਨਾਲ, ਬੜੀਆਂ ਹੀ ਜ਼ਿਆਦਾ ਜ਼ਿਆਦਾ। ਆਹ ਫਸਟ ਕਮੀਜ਼ ਦੇ ਨਾਲ ਦਾ ਇੱਕ ਹੋਰ ਆ ਗਿਆ, ਕਿਉਂਕਿ ਇਹਨਾਂ ਕੋਲ ਸਾਰੇ ਸੇਮ ਸੇਮ ਹੀ ਹੁੰਦੇ ਆ। ਆਹ ਟੀ ਸ਼ਰਟ, ਆਹ ਸ਼ਰਟ ਆ ਗਈ। ਆਹ ਇੱਕ ਕ੍ਰਿਸਮਸ ਵਾਲੀ ਹੋਰ ਕੋਟੀ ਆ ਗਈ, ਇੱਕ ਪਹਿਲਾਂ ਚਲੀ ਗਈ, ਇੱਕ ਆਹ ਆ ਗਈ। ਸਾਰੇ ਮਿਕਸ ਹੀ ਆ ਰਹੇ ਆ। ਇੱਕ ਆਹ, ਇਹ ਵੀ ਸ਼ਾਰਟ ਹੋ ਗਈ ਆ। ਇੱਕ ਆਹ, ਸਾਰੀਆਂ ਨਵੀਆਂ ਨਵੀਆਂ ਪੈਂਟਾਂ। ਇੱਧਰ ਤਾਂ ਕੱਪੜੇ ਆਉਂਦੇ ਵੀ ਬਹੁਤ ਜ਼ਿਆਦਾ ਮਹਿੰਗੇ ਆ ਗਾਈਸ। ਹਾਏ, ਆਹ ਕਿੰਨੀ ਸੋਹਣੀ ਆ, ਬਟ ਇਹ ਥੋੜ੍ਹੀ ਜਿਹੀ ਖਰਾਬ ਹੋ ਗਈ ਆ। ਬਲੇਜ਼ਰ ਆ ਇਹ, ਕਿੰਨਾ ਸੋਹਣਾ ਬਲੇਜ਼ਰ ਆ। ਅਵਨੀਤ, ਇਹ ਤੇਰਾ ਸੀਗਾ, ਇੰਡੀਆ ਪਾ ਕੇ ਗਿਆ ਸੀ ਤੂੰ ਜਦੋਂ ਆਪਾਂ ਪੰਜਾਬ ਗਏ ਸੀ।
ਹਾਂਜੀ। ਹਾਂ ਤੇ
ਦਸ ਮਹੀਨੇ ਦਾ ਸੀਗਾ ਇਹ ਅਵਨੀਤ ਜਦੋਂ ਪਾ ਕੇ ਗਿਆ ਸੀ, ਉਦੋਂ ਦਾ ਪਿਆ ਦੇਖ ਲਓ।
ਕਿੰਨੇ ਕੱਪੜੇ।